ਅੱਜ ਅਸੀਂ ਪਹੁੰਚੇ ਹਾਂ ਕਿਸਾਨ ਪਸ਼ੂ ਮੇਲੇ ਦੇ ਵਿੱਚ kurukshetra। ਅੱਜ ਤੁਹਾਨੂੰ ਮਿਲਾਵਾਂਗੇ ਚਾਚੇ ਭਤੀਜੇ ਦੀ ਇੱਕ ਜੋੜੀ ਜਿਨ੍ਹਾਂ ਨੇ ਕਮਾਲ ਕਰ ਦਿੱਤੀ।
ਜਿਵੇਂ ਹੀ ਆਪਾਂ ਚਾਚੇ ਭਤੀਜੇ ਦੇ ਅਸੀਂ ਆਪਣੀ ਪਰਿਵਾਰਕ ਰਿਲੇਸ਼ਨ ਨੇ ਅਸੀਂ, ਇਸ ਕਰਕੇ ਅਸੀਂ ਚਾਚੇ ਭਤੀਜੇ ਨੇ ਖੁਦ ਇਕੱਠੇ ਹੋ ਕੇ ਆਪਣਾ ਕੰਮ ਸਟਾਰਟ ਕਰਿਆ ਆਪਣਾ ਗੁੜ ਬਣਾਉਣ ਦਾ ਜੀ। ਅਸੀਂ ਸੋਚਿਆ ਜਿਵੇਂ ਹੁਣ ਬਾਹਰ ਵੀ ਆਪਾਂ ਜਾਂਦੇ ਹਾਂ, ਵਿਦੇਸ਼ਾਂ 'ਚ ਜਾ ਰਹੇ ਨੇ ਲੋਕ 20-20 ਲੱਖ ਰੁਪਈਆ ਲਾ ਕੇ, ਉੱਥੇ ਵੀ ਜਾ ਕੇ ਆਪਾਂ ਨੂੰ ਨੌਕਰੀ ਕਰਨੀ ਪੈਂਦੀ ਆ, ਬੇਗਾਨੇ ਥਾਂ ਗੁਲਾਮੀ ਕਰਨੀ ਪੈਂਦੀ ਆ। ਇਸ ਲਈ ਅਸੀਂ ਆਪਣਾ ਆਪ ਆਪਣਾ ਕੰਮ ਸਟਾਰਟ ਕਰਿਆ, ਜਿਹਦੇ ਆਪਦੀ ਪਹਿਚਾਣ ਇਹਦੇ ਵਿੱਚ ਖੁਦ ਆਪਦੀ ਜੀ। ਆਦਤ ਹੀ ਪੈ ਗਈ ਜੀ ਖੈਰ ਦੂਸਰਾ ਖਾਣ ਦੀ, ਜਿਵੇਂ ਕਹਿੰਦੇ ਨਕਲੀ ਚੀਜ਼ਾਂ ਖਾਣ ਦੀ ਆਦਤ ਹੀ ਪਈ ਹੋਈ ਆ।
ਬਿਲਕੁਲ।
ਹੁਣ ਆਪਾਂ ਚੀਜ਼ ਵੀ ਕੋਈ ਬਸ ਸ਼ੁੱਧ ਦਾ ਚੀਜ਼ ਆਪਾਂ ਦੇਵਾਂਗੇ ਉਹਨਾਂ ਨੂੰ ਛੇਤੀ ਐਂ ਉਹ ਵੀ ਇੱਦਾਂ ਲੱਗ ਨਹੀਂ ਕੋਈ। ਆਪਾਂ ਜਿਵੇਂ ਦਾਲ ਲਾ ਲਓ, ਆਪਾਂ ਦੇਸੀ ਦਾਲ ਲੈ ਲਾਂਗੇ, ਆਪਾਂ ਘਰੇ ਸਬਜ਼ੀ ਬਣਾਉਂਦੇ ਹਾਂ, ਉਹ ਨਹੀਂ, ਜਦੋਂ ਆਪਾਂ ਤੜਕੇ ਵਾਲੀ ਪੂਰੀ ਉਹ ਦੇਵਾਂਗੇ ਉਹ ਕਹਿਣਗੇ ਹਾਂ ਇਹ ਵਧੀਆ ਜੀ। ਉਹ ਐਂ ਜੀ ਥੋੜ੍ਹਾ ਟਾਈਮ ਤਾਂ ਲੱਗਦਾ, ਕੋਈ ਵੀ ਹੁਣ ਜਿਵੇਂ ਮੰਨ ਲਓ ਕੁਆਲਿਟੀ ਵੇਚਣੀ ਆਪਾਂ, ਥੋੜ੍ਹਾ ਟਾਈਮ ਤਾਂ ਲੱਗਾ, ਗਾਹਕ ਆ ਕੇ ਦੇਖਦਾ ਇੰਨਾ ਮਹਿੰਗਾ ਇਹ ਐਂ ਆ ਵਾਹ ਜੀ, 100 ਨੌਚਰ ਚੀਜ਼ਾਂ ਕਰਦਾ ਜੀ, ਟਾਈਮ ਤਾਂ ਲੱਗਦਾ ਇੱਕ ਵਾਰ ਆਪਣਾ ਜਿਵੇਂ ਕਹਿੰਦੇ ਵਧੀਆ ਕੰਮ ਕਰਨਾ ਜੀ ਕੁਆਲਿਟੀ ਦਾ, ਜਦ ਇੱਕ ਵਾਰ ਚੱਲ ਗਿਆ ਕੰਮ ਮੁੜ ਕੇ ਦਬਦਾ ਵੀ ਨਹੀਂ ਹੈਗਾ ਜੀ।
ਹਾਂਜੀ ਜੀ, ਹਾਂਜੀ।
ਉਹਦਾ ਦੀ ਕੋਈ ਐਂਡ ਹੀ ਨਹੀਂ ਹੈਗੇ, ਜਿੰਨੇ ਮਰਜ਼ੀ ਫਲੇਵਰ ਬਣਾ ਲਓ ਉਹਦੇ ਤਾਂ, ਜਿੰਨੇ ਮਰਜ਼ੀ ਬਣਾ ਲਓ ਉਨੇ ਬਣਾ ਸਕਦੇ ਨਹੀਂ ਆਪਾਂ, ਪਰ ਉਨੇ 'ਚ ਅਸੀਂ ਕਨਫਿਊਜ਼ ਹੋਣ ਚੱਕਰਾਂ 'ਚ ਪੈ ਜਾਂਦੇ ਵੀ ਕੀ ਦਈਏ ਕੀ ਛੱਡੀਏ ਨੇ ਅਗਲੇ ਨੂੰ।
ਚਾਚਾ ਭਤੀਜੇ ਦਾ ਨਾਮ ਸੁਣ ਕੇ ਜੀ ਦੂਰੋਂ ਦੂਰੋਂ ਵੀ ਪਛਾਣ ਆਉਂਦੀ ਆ। ਵਿੱਚੋਂ ਬਹੁਤ ਇੱਦਾਂ ਦੇ ਵੀ ਨੇ ਵੀ ਚਾਚੇ ਇੱਥੇ ਨੇ ਅਤੇ ਭਤੀਜੇ ਬਾਹਰ ਕੈਨੇਡਾ ਆਸਟ੍ਰੇਲੀਆ ਬੈਠੇ ਨੇ। ਉਹ ਕਹਿੰਦੇ ਨੇ ਮੈਨੂੰ ਤੁਹਾਡਾ ਘਲਾੜ ਦਾ ਨਾਮ ਦੇਖ ਕੇ ਮੈਨੂੰ ਆਪਦਾ ਭਤੀਜੇ ਦੀ ਯਾਦ ਆ ਗਈ, ਇਸ ਕਰਕੇ ਮੈਂ ਇੱਥੇ ਰੁਕ ਗਿਆ।
ਹਾਂ ਹਾਂ, ਅੱਛਾ
ਅਤੇ ਫਿਰ ਉਹ ਵੀ ਆ ਕੇ ਆਪਣੀ ਸੇਲਿੰਗ ਹੁੰਦੀ ਰਹਿੰਦੀ ਜਿੱਦਾਂ, ਅਤੇ ਆ ਕੇ ਨਾਲੇ ਪਿਆਰ ਦਿੰਦੇ ਆ, ਨਾਲੇ ਅਗਲਾ ਆਪਣੇ ਭਤੀਜਿਆਂ ਨੂੰ ਜਾਂ ਚਾਚਿਆਂ ਨੂੰ ਯਾਦ ਕਰਦਾ।
ਨਾ, ਜਿਵੇਂ ਕਿ ਤੁਹਾਨੂੰ ਦਿਖਾਉਂਦੇ ਆ ਨਾਰੀਅਲ ਦੀ ਤੁਸੀਂ ਸ਼ੱਕਰ ਨਹੀਂ ਦੇਖੀ ਹੋਣੀ ਆ। ਨਾਰੀਅਲ ਦੀ ਸ਼ੱਕਰ ਆ, ਤੁਸੀਂ ਦੇਖੋ ਕਿੰਨੀ ਸੋਹਣੀ ਬਣਾਈ ਹੋਈ ਆ ਵੀਰ ਨੇ। ਤੇ ਆਹ ਵੀਰੇ ਕਿਤੇ ਕਾਹਤੋਂ ਯੂਜ਼ ਹੁੰਦੀ ਆ, ਮੈਨੂੰ ਥੋੜਾ ਦੱਸ ਦਿਓ ਉਹਨਾਂ ਦਾ।
ਇਹ ਜਿਵੇਂ ਮੰਨ ਕੇ ਚੱਲੋ ਆਪਾਂ ਖਾਣਾ ਖਾਂਦੇ ਹਾਂ, ਰੋਟੀ ਖਾਣ ਤੋਂ ਬਾਅਦ ਆਪਾਂ ਨੂੰ ਕੁਛ ਮਿੱਠੇ ਨੂੰ ਜੀਅ ਕਰਦਾ ਜੀ, ਮਿੱਠਾ ਖਾ ਲਈਏ, ਕੁਛ ਨਾ ਕੁਛ ਲੈ ਲਈਏ।
ਹਾਂਜੀ ਹਾਂਜੀ,
ਇਹ ਰੋਟੀ ਤੋਂ ਬਾਅਦ ਖਾਣ ਵਾਸਤੇ ਜੀ ਨਾਰੀਅਲ ਸ਼ੱਕਰ ਜੀ ਆਪਣੀ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਕਿਸਾਨ ਪਸ਼ੂ ਮੇਲੇ ਦੇ ਵਿੱਚ kurukshetra। ਅੱਜ ਤੁਹਾਨੂੰ ਮਿਲਾਵਾਂਗੇ ਚਾਚੇ ਭਤੀਜੇ ਦੀ ਇੱਕ ਜੋੜੀ ਜਿਨ੍ਹਾਂ ਨੇ ਕਮਾਲ ਕਰ ਦਿੱਤੀ। ਗੁੜ ਤੁਸੀਂ ਖਾਂਦੇ ਹੋਵੋਗੇ ਬਾਜ਼ਾਰਾਂ ਚੋਂ ਲੈ ਕੇ, ਜਿਹਦੇ ਵਿੱਚ ਚੀਨੀ ਮਿਕਸ ਹੁੰਦੀ ਹੈ, ਮਿਲਾਵਟ ਹੁੰਦੀ ਹੈ, ਜਿਹਦੇ ਕਰਕੇ ਤੁਹਾਨੂੰ ਬਿਮਾਰੀਆਂ ਲੱਗ ਜਾਂਦੀਆਂ ਨੇ। ਪਰ ਇੱਕ ਇਹੋ ਜਿਹੇ ਇਨਸਾਨ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਇਮਾਨਦਾਰੀ ਨਾਲ ਇਹ ਗੁੜ ਤਿਆਰ ਕੀਤਾ ਹੋਇਆ। ਗੁੜ ਦੇ ਤੁਸੀਂ ਸਾਡੇ ਸਾਹਮਣੇ ਪਏ ਹੋਏ ਦੇਖ ਸਕਦੇ ਹੋ, ਇਹ ਗੁੜ ਦੀ ਕੁਆਲਿਟੀ ਹੈ। ਤੁਸੀਂ ਖਾ ਕੇ ਤੁਹਾਨੂੰ ਪਤਾ ਲੱਗੂਗਾ ਵੀ ਤੁਸੀਂ ਕਿਸੇ ਸਮੇਂ ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਨੂੰ ਪਤਾ ਸਵਾਦ ਕਿਹੋ ਜਿਹਾ ਹੁੰਦਾ ਸੀ ਗੁੜ ਦਾ। ਪਰ ਅੱਜ ਦੇ ਤੁਸੀਂ ਗੁੜ ਜੋ ਬਾਜ਼ਾਰਾਂ 'ਚ ਖਾਂਦੇ ਹੋ, ਗੁੜ ਦਾ ਸਵਾਦ ਹੀ ਨਹੀਂ ਹੁੰਦਾ, ਉਹਦੇ ਚੀਨੀ ਮਿਕਸ ਹੁੰਦੀ ਹੈ, ਬਿਮਾਰੀਆਂ ਮਿਕਸ ਹੋ ਰਹੀਆਂ ਨੇ। ਤੇ ਸਾਡੇ ਵੀਰ ਆਹ ਚਾਚਾ ਤੇ ਭਤੀਜਾ ਖੜੇ ਹੋਏ ਆ, ਬਹੁਤ ਹੀ ਵਧੀਆ ਸ਼ਖਸੀਅਤ ਨੇ ਜਿਨ੍ਹਾਂ ਨੇ ਇਮਾਨਦਾਰੀ ਨਾਲ, ਮਿਹਨਤ ਨਾਲ ਇੱਥੇ ਤੱਕ ਪਹੁੰਚੇ ਆ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹਾਂਗੇ, ਗੁੜ ਦੇ ਵਿੱਚ ਇੱਕ ਆਈਟਮ ਨਹੀਂ, ਪਤਾ ਨਹੀਂ ਕਿੰਨੇ ਪ੍ਰਕਾਰ ਦੇ ਗੁੜ ਤਿਆਰ ਕਰ ਦਿੱਤਾ ਹੈ। ਪਿੰਨੀਆਂ ਵੀ, ਉਸ ਤੋਂ ਇਲਾਵਾ ਗੁੜ ਦੀਆਂ ਜਿਹੜੀਆਂ ਫਲੇਵਰਸ ਨੇ, ਜੋ ਕਿਹਾ ਜਾਂਦਾ ਵੀ ਬਾਜ਼ਾਰਾਂ ਦੇ ਵਿੱਚ ਫਲੇਵਰਸ ਵਿਕਦੇ ਆ, ਫਲੇਵਰਸ ਅਲੱਗ-ਅਲੱਗ ਫਲੇਵਰ ਦਾ ਗੁੜ ਤੁਹਾਨੂੰ ਇੱਥੇ ਮਿਲੂਗਾ ਔਰ ਜਾਣਕਾਰੀ ਵੀ ਲਵਾਂਗੇ। ਤੇ ਇੱਥੇ ਤੁਸੀਂ ਪਹੁੰਚ ਕੇ ਲੈ ਵੀ ਸਕਦੇ ਹੋ। ਕੁਰੂਕਸ਼ੇਤਰ ਦੇ ਮੇਲੇ 'ਚ ਇਹਨਾਂ ਦਾ ਬਾਜ਼ਾਰ ਇੱਥੇ ਮਤਲਬ ਸਟੋਰ ਲੱਗਾ ਹੋਇਆ ਤੇ ਜਿੱਥੇ ਤੁਸੀਂ ਆ ਕੇ ਲੈ ਸਕਦੇ ਹੋ। ਇਹਨਾਂ ਨੰਬਰ ਵੀ ਤੁਹਾਨੂੰ ਸ਼ੇਅਰ ਕਰਾਂਗੇ ਤੇ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਰ ਜਿਹੜਾ ਤੁਸੀਂ ਲਿਖਿਆ ਚਾਚੇ ਭਤੀਜੇ ਦੀ ਜੋੜੀ, ਹਨਾ, ਜਿਹਨੇ ਗੁੜ ਦੇ ਸਪੈਸ਼ਲਿਸਟ ਕਿਹਾ ਜਾ ਸਕਦਾ ਜਿਨ੍ਹਾਂ ਨੂੰ, ਹਨਾ?
ਹਾਂਜੀ, ਹਾਂਜੀ ਹਾਂਜੀ।
ਤੇ ਕਿਵੇਂ ਭਾਈ ਸਾਹਿਬ ਤੁਸੀਂ ਇਹ ਜਿਹੜੀ ਜ਼ਿੰਦਗੀ ਦੀ ਤੁਹਾਡੀ ਸ਼ੁਰੂਆਤ ਹੁੰਦੀ ਹੈ ਗੁੜ ਤੋਂ ਤੇ ਚਾਚੇ ਭਤੀਜੇ ਦੀ ਜੋੜੀ ਅੱਜ ਛਾ ਜਾਂਦੀ ਪੂਰੇ?
ਜਿਵੇਂ ਹੀ ਆਪਾਂ ਚਾਚੇ ਭਤੀਜੇ ਦੇ ਅਸੀਂ ਆਪਣੀ ਪਰਿਵਾਰਕ ਰਿਲੇਸ਼ਨ ਨੇ ਅਸੀਂ, ਇਸ ਕਰਕੇ ਅਸੀਂ ਚਾਚੇ ਭਤੀਜੇ ਨੇ ਖੁਦ ਇਕੱਠੇ ਹੋ ਕੇ ਆਪਣਾ ਕੰਮ ਸਟਾਰਟ ਕਰਿਆ ਆਪਣਾ ਗੁੜ ਬਣਾਉਣ ਦਾ ਜੀ। ਅਸੀਂ ਸ਼ੁਰੂ ਕਰਿਆ ਜੀ ਪਹਿਲਾਂ PAU ਲੁਧਿਆਣੇ ਰਾਹੀਂ ਟ੍ਰੇਨਿੰਗ ਲੈ ਕੇ, ਉਦੋਂ ਬਾਅਦ ਅਸੀਂ ਇਹ ਕੰਮ ਸਟਾਰਟ ਕੀਤਾ ਜੀ ਸਾਰਾ ਹੀ। ਫਿਰ ਉਸ ਹਿਸਾਬ ਨਾਲ ਹਾਂਜੀ ਸਾਨੂੰ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਸੰਗਰੂਰ ਦਾ ਖਾਸ ਸਹਿਯੋਗ ਰਿਹਾ ਇਹਦੇ ਵਿੱਚ ਸਾਨੂੰ ਬਹੁਤ।
ਅੱਛਾ, ਟ੍ਰੇਨਿੰਗ ਵੀ ਲਿੱਤੀ।
ਅਸੀਂ ਉਹਦੇ ਨਾਲ ਹਿਸਾਬ ਨਾਲ ਹੀ ਚੱਲੇ ਹਾਂ ਜੀ, PAU training ਰਾਹੀਂ ਕਰਕੇ ਉੱਥੋਂ ਟ੍ਰੇਨਿੰਗ ਲੈ ਕੇ ਫਿਰ ਅੱਗੇ ਅੱਗੇ ਅਸੀਂ ਪ੍ਰੋਡਕਟ ਬਣਾਉਂਦੇ ਗਏ ਜੀ, ਕਾਮਯਾਬ ਹੋ ਗਏ ਜੀ।
ਓਕੇ, ਅੱਜ ਕਾਮਯਾਬ ਹੋ। ਬਿਲਕੁਲ ਬਿਲਕੁਲ
ਅਸੀਂ ਸੋਚਿਆ ਜਿਵੇਂ ਹੁਣ ਬਾਹਰ ਵੀ ਆਪਾਂ ਜਾਂਦੇ ਹਾਂ, ਵਿਦੇਸ਼ਾਂ 'ਚ ਜਾ ਰਹੇ ਨੇ ਲੋਕ 20-20 ਲੱਖ ਰੁਪਈਆ ਲਾ ਕੇ, ਉੱਥੇ ਵੀ ਜਾ ਕੇ ਆਪਾਂ ਨੂੰ ਨੌਕਰੀ ਕਰਨੀ ਪੈਂਦੀ ਆ, ਬੇਗਾਨੇ ਥਾਂ ਗੁਲਾਮੀ ਕਰਨੀ ਪੈਂਦੀ ਆ। ਇਸ ਲਈ ਅਸੀਂ ਆਪਦਾ ਆਪਣਾ ਆਪ ਆਪਣਾ ਕੰਮ ਸਟਾਰਟ ਕਰਿਆ, ਜਿਹਦੇ ਆਪਦੀ ਪਹਿਚਾਣ ਇਹਦੇ ਵਿੱਚ ਖੁਦ ਆਪਦੀ ਜੀ।
ਬਿਲਕੁਲ।
ਵਿਦੇਸ਼ਾਂ 'ਚ ਜਾ ਕੇ ਕੰਮ ਕਰਦੇ ਆ, ਲੋਕਾਂ ਦੀਆਂ ਗੁਲਾਮੀਆਂ ਕਰਦੇ ਆ, ਉਹਦੇ ਨਾਲ ਆਪਣਾ ਉਰੇ ਆਪਾਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਦਾ ਖੁਦ ਦਾ ਕੰਮ ਸਟਾਰਟ ਕਰਿਆ ਜੀ ਅਸੀਂ।
ਕਿਵੇਂ ਸੋਚਿਆ ਵੀਰ ਜੀ, ਜਿਵੇਂ ਕਿ ਲੋਕ ਸੋਚਦੇ ਆ ਉੱਤੇ ਜਾਣ ਵਾਸਤੇ, ਕਾਮਯਾਬ ਹੋਣ ਵਾਸਤੇ ਲੋਕ ਸੋਚਦੇ ਆ ਵੀ ਕੋਈ ਵੀ ਤਰੀਕਾ ਅਪਣਾਈਏ, ਕਿਸੇ ਵੀ ਤਰੀਕਾ ਆਪਾਂ ਉੱਤੇ ਚਲੇ ਜਾਈਏ।
ਹਾਂਜੀ
ਲੋਕ ਗੁੜ ਦੇ ਵਿੱਚ ਵੀ ਮਿਕਸ ਕਰਕੇ ਚੀਨੀ, ਹੋਰ ਚੀਜ਼ਾਂ ਮਿਕਸ ਕਰਕੇ ਕਿੰਨੇ ਕੋਲ ਬਾਜ਼ਾਰ 'ਚ ਵੇਚ ਕੇ ਆਪਣਾ ਆਪਣਾ ਬਿਜ਼ਨਸ ਵਧਾਈ ਜਾ ਰਹੇ ਆ।
ਹਾਂਜੀ ਹਾਂਜੀ।
ਪਰ ਤੁਸੀਂ ਕਿਵੇਂ ਸੋਚਿਆ ਵੀ ਸ਼ੁੱਧਤਾ ਨਾਲ ਚੰਗੀ ਇੱਕ ਕੁਆਲਿਟੀ ਲੋਕਾਂ ਨੂੰ ਦੇ ਕੇ ਤੇ ਉਹਦੇ ਵਿੱਚ ਹੀ ਕੰਮ ਕਰਨਾ? ਕਿਉਂਕਿ ਅੱਜ ਕੱਲ੍ਹ ਸ਼ੁੱਧਤਾ ਦੀ ਲੋਕਾਂ ਨੂੰ ਕੋਈ ਕੀਮਤ ਨਹੀਂ ਹੈਗੀ, ਲੋਕ ਜਾਣਦੇ ਵੀ ਨਹੀਂ ਹੈਗੇ ਵੀ ਅੱਜ ਸਹੀ ਚੀਜ਼ ਵੇਚ ਰਿਹਾ ਤੇ ਲੋਕੀ ਲੈਣਾ ਵੀ ਪਸੰਦ ਨਹੀਂ ਕਰਦੇ।
ਸ਼ੁੱਧਤਾ ਹੀ ਨਹੀਂ ਹੈ, ਕੀਮਤ ਨਹੀਂ ਹੈਗੀ,
ਲੋਕ ਕਹਿ ਦਿੰਦੇ ਨੇ ਵੀ ਯਾਰ ਇੱਥੋਂ ਕੀ ਲੈਣਾ ਹੈ ਤੇ ਮਹਿੰਗਾ ਵੇਚ ਰਿਹਾ ਵਾ, ਤੇ ਜਿਹੜੇ ਜਿੱਥੇ ਸਸਤਾ ਮਿਲਦਾ ਜਾ ਕੇ ਬਾਜ਼ਾਰ 'ਚ ਲੈਂਦੇ ਆ।
ਲੈਣਾ ਵੀ ਪਸੰਦ ਨਹੀਂ ਕਰਦਾ। ਸਹੀ ਗੱਲ ਹੈ ਜੀ। ਲੋਕਾਂ ਨੂੰ ਜੀ ਆਦਤ ਹੀ ਪੈ ਗਈ ਜੀ, ਖੈਰ ਦੂਸਰਾ ਖਾਣ ਦੀ, ਜਿਵੇਂ ਕਹਿੰਦੇ ਨਕਲੀ ਚੀਜ਼ਾਂ ਖਾਣ ਦੀ ਆਦਤ ਹੀ ਪਈ ਹੋਈ ਆ।
ਬਿਲਕੁਲ।
ਹੁਣ ਆਪਾਂ ਚੀਜ਼ ਵੀ ਕੋਈ ਬਸ ਸ਼ੁੱਧ ਦਾ ਚੀਜ਼ ਆਪਾਂ ਦਵਾਂਗੇ ਉਹਨਾਂ ਨੂੰ, ਛੇਤੀ ਐਂ ਕਹੂ ਵੀ ਇੱਦਾਂ ਲੱਗ ਨਹੀਂ ਜੀ। ਕੋਈ ਆਪਾਂ ਜਿਵੇਂ ਦਾਲ ਲਾ ਲਓ, ਆਪਾਂ ਦੇਸੀ ਦਾਲ ਲੈ ਲਾਂਗੇ, ਆਪਾਂ ਘਰੇ ਸਬਜ਼ੀ ਬਣਾਉਂਦੇ ਆ, ਉਹ ਨਹੀਂ, ਜਦੋਂ ਆਪਾਂ ਤੜਕੇ ਵਾਲੀ ਪੂਰੀ ਉਹ ਦੇਵਾਂਗੇ ਉਹ ਕਹਿਣਗੇ ਹਾਂ ਇਹ ਵਧੀਆ ਜੀ, ਕਿਉਂਕਿ ਉਹਦੇ ਵਿੱਚ ਤੁਹਾਨੂੰ ਪਤਾ ਹੀ ਆ ਮਸਾਲੇ ਪੈ ਗਏ ਜੀ, ਹੋਰ ਪੈ ਗਿਆ, ਉਹ ਜ਼ਹਿਰਾਂ ਨਿਰੀ ਉਹ।
ਅੱਛਾ, ਕੀ ਕੀ ਮਿਕਸ ਕੀਤਾ ਜਾਂਦਾ ਜਦੋਂ?
ਹੁਣ ਜਿਵੇਂ ਗੁੜ ਆ ਜੀ ਆਪਣਾ, ਗੁੜ ਦੇ ਵਿੱਚ ਮੰਨ ਕੇ ਚੱਲੋ ਹੁਣ ਤੁਸੀਂ ਇਹ ਪਿੱਛੇ ਦੇਖਿਆ ਡਾਕਟਰ ਲਖਵੀਰ ਸਿੰਘ ਨੇ ਆਪਣੇ ਉਧਰ ਮੋਗਾ ਸਾਈਡ ਬਹੁਤ ਛਾਪੇ ਮਾਰੇ ਨੇ, ਸਾਰੇ ਘਲਾੜਾਂ ਤੇ ਐਂ ਲਾ ਲਓ ਵੀ ਚੀਨੀ ਇੰਨੀ ਫੜੀ ਗਈ ਆ ਬਹੁਤ ਜ਼ਿਆਦੇ।
ਹਾਂ
ਸਾਰੇ ਇੱਧਰੋਂ ਯੂਪੀ ਵਾਲੇ ਪ੍ਰਵਾਸੀ ਆ ਜਿਹਨੇ ਜਾ ਕੇ ਉਹਨਾਂ ਨੇ ਬਹੁਤ ਜਾਂਦੀ ਗੰਦ ਪਾ ਰਹੇ।
ਹਾਂ,
ਅਸੀਂ ਕਹਿਣਾ ਵੀ ਇਹ ਤੇ ਸ਼ਿਕੰਜਾ ਕੱਸਣਾ ਚਾਹੀਦਾ ਜੀ, ਕਿਉਂਕਿ ਲੋਕਾਂ ਨੂੰ ਇੰਨੀ ਜ਼ਹਿਰ ਖਵਾ ਰਹੇ ਨੇ, ਇੰਨੀ ਜ਼ਹਿਰ ਖਾਧੀ ਜਾਂਦੀ ਬਹੁਤ ਜ਼ਿਆਦਾ ਜੀ, ਜਿਹਦੇ ਨਾਲ ਕੈਂਸਰ ਕੀ ਇਹੋ ਜਿਹੇ ਕੈਮੀਕਲ ਨੇ।
ਬਿਲਕੁਲ। ਜਿਹਦੇ ਨਾਲ ਕੈਂਸਰ ਹੋ ਰਿਹਾ, ਬੀਪੀ ਹੋ ਰਿਹਾ, ਸ਼ੂਗਰ ਹੋ ਰਹੀ।
ਹਾਂਜੀ, ਸ਼ੂਗਰ ਹੋ ਰਹੀ ਹੈ, ਸ਼ੂਗਰ ਦਾ ਕਾਰਨ ਹੀ ਇਹ ਹੈ ਜੀ ਸ਼ੂਗਰ। ਚੀਨੀ ਅੱਗੇ ਆਪਾਂ ਪੁਰਾਣੇ ਬਜ਼ੁਰਗ ਗੁੜ ਖਾਂਦੇ ਸੀ, ਸ਼ੂਗਰ ਹੈ ਨਹੀਂ ਸੀ ਕਿਸੇ ਨੂੰ। ਹੁਣ ਜਦੋਂ ਦੇ ਆਪਾਂ ਜਿਵੇਂ ਕਹਿੰਦੇ ਚੀਨੀ ਖਾਣ ਲੱਗੇ, ਜਦੋਂ ਤੈਨੂੰ 70% ਲੋਕਾਂ ਨੂੰ ਸ਼ੂਗਰ ਹੋਇਆ ਪਿਆ ਜੀ।
ਤੁਸੀਂ ਕਿੱਦਾਂ ਦਾਅਵਾ ਕਰਦੇ ਹੋ ਵੀ ਇਹਦੇ ਸ਼ੁੱਧਤਾ ਹੈ? ਕੀ ਕਿਵੇਂ ਪਤਾ ਲੱਗੂਗੀ?
ਜਿਹੜੀ ਆਪਣੀ ਚੀਜ਼ ਹੈ ਜੀ, ਆਪਣਾ ਗੁੜ ਆ ਜੀ, ਇਹ 100% ਸ਼ੁੱਧਤਾ ਜੀ ਇਹ।
ਹਾਂਜੀ,
ਇਹਦੇ ਵਿੱਚ ਨਾ ਤਾਂ ਕੋਈ ਕੈਮੀਕਲ ਆ ਜੀ, ਨਾ ਕੋਈ ਚੀਨੀ ਆ, ਨਾ ਕਿਸੇ ਤਰ੍ਹਾਂ ਦਾ ਕੋਈ ਰਸਾਇਣ ਵਰਤਦੇ ਹਾਂ ਅਸੀਂ।
ਇਹੋ ਜਿਹਾ
ਅਸੀਂ ਕਦੇ ਵੀ ਕਿਤੇ ਵੀ ਸਾਡਾ ਲੈਬੋਰਟਰੀ ਟੈਸਟ ਕਰਵਾ ਸਕਦਾ, ਅਸੀਂ ਗਰਦਨ ਲਾਹੁਣ ਨੂੰ ਤਿਆਰ ਹਾਂ ਜੀ ਇਸ ਕੰਮ ਤੇ, ਜੇ ਸਾਡੇ ਚੀਜ਼ 'ਚ ਕੋਈ ਤੇ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਫੜਿਆ ਜਾਵੇ ਜੀ।
ਕਿਤੇ ਵੀ ਚੈੱਕ ਕਰ ਸਕਦਾ ਬੰਦਾ ਜਾ ਕੇ? ਬਾਈ ਜੀ, ਇਹ ਬਾਜ਼ਾਰ 'ਚ ਜਾਂ ਮਾਰਕੀਟ ਦੇ ਵਿੱਚ ਜਿਵੇਂ ਕੰਪੀਟੀਸ਼ਨ ਹੈ, ਤੇ ਕਿਵੇਂ ਤੁਹਾਨੂੰ ਫਿਰ ਪੈਰ ਪਸਾਰਨ ਦੇ ਵਿੱਚ ਉੱਥੇ ਮਤਲਬ ਕਿ ਜਦੋਂ ਕੋਈ ਬੰਦਾ ਸਹੀ ਚੀਜ਼ ਵੇਚਦਾ ਨਾ, ਉਹਨੂੰ ਲੋਕ ਡਿਫੀਟ ਕਰਦੇ, ਮਤਲਬ ਡਾਊਨ ਕਰਦੇ ਆ ਉਹਨੂੰ, ਮਤਲਬ ਕਿ ਉਹਦੇ ਬਾਰੇ ਲੋਕ ਕਈ ਗੱਲਾਂ ਕਰਦੇ ਆ ਵੀ, ਤੇ ਜਿਹੜਾ ਮਾਰਕੀਟ 'ਚ ਕੰਪੀਟੀਸ਼ਨ ਹੁੰਦਾ ਉਹਨੂੰ ਕਿਵੇਂ ਤੁਸੀਂ ਫੇਸ ਕੀਤਾ?
ਹਾਂਜੀ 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 ਹਾਂਜੀ। ਉਹ ਐਂ ਜੀ, ਥੋੜ੍ਹਾ ਟਾਈਮ ਤਾਂ ਲੱਗਦਾ। ਕੋਈ ਵੀ ਹੁਣ ਜਿਵੇਂ ਕੁਆਲਿਟੀ ਵੇਚਣੀ ਆਪਾਂ, ਥੋੜ੍ਹਾ ਟਾਈਮ ਤਾਂ ਲੱਗਾ, ਗਾਹਕ ਆ ਕੇ ਦੇਖਦਾ ਇੰਨਾ ਮਹਿੰਗਾ, ਇਹ ਐਂ ਆ ਬਾਹ ਜੀ, 100 ਨੌਚਰ ਚੀਨੀਆਂ ਕਰਦਾ ਜੀ।
ਹਾਂਜੀ ਹਾਂਜੀ ਜੀ
ਟਾਈਮ ਤਾਂ ਲੱਗਦਾ ਇੱਕ ਵਾਰ ਆਪਣਾ ਜਿਵੇਂ ਕਹਿੰਦੇ ਵਧੀਆ ਕੰਮ ਕਰਨਾ ਹੈ ਕੁਆਲਿਟੀ ਦਾ।
ਹਾਂਜੀ।
ਜਦ ਇੱਕ ਵਾਰ ਚੱਲ ਗਿਆ ਕੰਮ, ਮੁੜ ਕੇ ਦਬਦਾ ਵੀ ਨਹੀਂ ਹੈਗਾ ਜੀ। ਜਿਹੜਾ ਦੂਸਰਾ ਕੰਮ ਆ, ਜਿਵੇਂ ਕਹਿੰਦੇ ਨਕਲੀ ਬਣਾਉਣੇ ਆਪਾਂ, ਰਲਾਵਟ ਵਾਲਾ ਹੋ ਗਿਆ, ਕੇਰਾਂ ਦਾ ਆਪਾਂ ਨੂੰ ਉਹਦੇ ਵਿੱਚ ਐਂ ਲਾ ਲਓ ਵੀ ਪੂਰਾ ਐਂ ਹੋ ਜੂ, 1 ਲੱਖ ਤੋਂ ਵਧਾਂਗੇ ਆਪਾਂ, ਪੂਰਾ ਤਰੱਕੀ ਕਰਾਂਗੇ ਉਹ, ਪਰ ਤਰੱਕੀ ਹੁੰਦੀ ਥੋੜ੍ਹੇ ਟਾਈਮ ਦੀ ਹੈ ਜੀ ਉਹ।
ਓਕੇ। ਕੀ ਭਾਜੀ ਨਕਲੀ 'ਚ ਮਿਲਾਉਂਦੇ ਕੀ ਨੇ ਐਸਾ ਇਹੋ ਜਿਹਾ?
ਉਹਦੇ ਵਿੱਚ ਮੰਨ ਕੇ ਚੱਲੋ ਜਿਵੇਂ ਆਪਣਾ ਚੀਨੀ ਹੋ ਗਈ ਜੀ, ਇਹਨੂੰ ਚਮਕ ਬਣਾਉਣ ਵਾਸਤੇ ਕੈਮੀਕਲ ਹੋ ਗਿਆ ਜੀ, ਅਤੇ ਹਾਂਜੀ ਰੰਗ ਹੋ ਗਏ, ਇਹ ਤਰ੍ਹਾਂ ਦੇ ਕੈਮੀਕਲ ਲਾਉਂਦੇ ਜਿਹਨਾਂ ਨਾਲ ਆਪਾਂ ਨੂੰ ਕੈਂਸਰ ਹੁੰਦਾ ਜੀ।
ਹਾਂਜੀ। ਲਾਲ ਰੰਗ ਦਾ ਕੈਮੀਕਲ। ਅੱਛਾ, ਫਿਰ ਤੁਸੀਂ ਕਿਹੜੇ ਕਿਹੜੇ ਫਲੇਵਰ ਤਿਆਰ ਕੀਤੇ ਗੁੜ ਦੇ ਵਿੱਚ?
ਹਾਂਜੀ ਹਾਂ। ਜਿਹੜਾ ਆਪਾਂ ਜੀ ਹੁਣ ਇਹ ਬਣਾਉਣਾ ਜੀ, ਆਪਾਂ ਇਕੱਲੀ ਜਿਹੜੀ ਮੈਲ ਕੱਟਣੀ ਆ ਇਹਦੀ ਭਿੰਡੀ ਦੇ ਪਾਣੀ ਨਾਲ ਕੱਟਦੇ ਹਾਂ ਦੇਸੀ ਤਰੀਕੇ ਨਾਲ।
ਅੱਛਾ, ਦੇਸੀ ਤਰੀਕੇ ਨਾਲ।
ਹਾਂ, ਗੁੜ ਦੇ ਵਿੱਚ ਜੀ ਕੁਛ ਨਹੀਂ ਪੈਂਦਾ। ਜਿਹੜੀ ਸ਼ੱਕਰ ਆ, ਇਕੱਲੀ ਸ਼ੱਕਰ ਦੇ ਵਿੱਚ ਉਹ ਵੀ 100-150 ਗ੍ਰਾਮ ਮਿੱਠਾ ਸੋਡਾ ਪੈਂਦਾ ਜੀ, ਉਹ ਵੀ ਇਹਨੂੰ ਫਾਟਣ ਵਾਸਤੇ ਜੀ।
ਅੱਛਾ। ਹਾਂਜੀ
ਜਿਵੇਂ ਆਪਾਂ ਦਹੀਂ ਨੂੰ ਦੁੱਧ ਦਾ ਜਾਗ, ਆਪਣਾ ਦੁੱਧ ਨੂੰ ਦਹੀਂ ਦਾ ਜਾਗ ਲਾਉਂਦੇ ਆ ਵੀ ਆਪਾਂ ਦਹੀਂ ਬਣ ਜੇ ਆਪਣੀ, ਉਸ ਵਾਸਤੇ ਇਹਨੂੰ ਸ਼ੱਕਰ ਨੂੰ ਲਾਉਣਾ ਪੈਂਦਾ 100-150 ਗ੍ਰਾਮ ਇੱਕ ਚਾਸਨੀ 'ਚ ਪੈਂਦਾ, ਉਹਦੇ ਨਾਲ ਸ਼ੱਕਰ ਬਣ ਜਾਂਦੀ ਜੀ।
ਹਾਂਜੀ।
ਜਿਹੜਾ ਗੁੜ ਆ ਇਹਦੇ ਵਿੱਚ ਕੁਛ ਵੀ ਨਹੀਂ, ਇਕੱਲਾ ਮਿੱਠਾ ਸੋਡਾ 'ਚ ਪੈਂਦਾ, ਉਹ ਵੀ ਬੰਦਾ ਆਪ ਲਿਆ ਸਕਦਾ ਜੀ ਸਾਡੇ ਲਵੇ, ਉਹ ਵੀ ਆਪ ਆਪਦਾ ਲਿਆ, ਸਾਹਮਣੇ ਤਿਆਰ ਕਰਕੇ ਦੇਵਾਂਗੇ ਅਸੀਂ ਆਲੇ ਬੈਠ ਕੇ।
ਅੱਛਾ ਜੀ, ਤੁਸੀਂ ਸਾਹਮਣੇ ਤਿਆਰ ਕਰ ਦਿੰਦੇ ਹੋ? ਜਦੋਂ ਮਰਜ਼ੀ ਆ ਜਾਓ ਤੁਹਾਡੇ ਕੋਲ।
ਜਦੋਂ ਮਰਜ਼ੀ ਜੀ ਆਇਆਂ ਨੂੰ, ਜਦੋਂ ਮਰਜ਼ੀ ਆ ਕੇ ਸਾਡੇ ਕੋਲੇ ਆ ਬਹਿ ਕੇ ਤਿਆਰ ਕਰਵਾ ਸਕਦੇ ਜੀ ਆਪਣੇ।
ਮੇਨ ਕਿੱਥੇ ਰਹਿੰਦੇ ਤੁਸੀਂ, ਕਿੱਥੇ ਰਹਿਣ ਵਾਲੇ ਹੋ?
ਆਪਣੀ ਧੂਰੀ ਤੋਂ ਮਲੇਰਕੋਟਲਾ ਰੋਡ ਦੇ ਉੱਪਰ ਘਲਾੜ ਆ ਜੀ, ਚਾਚੇ ਭਤੀਜੇ ਦਾ ਜੀ, ਨੇੜੇ ਤਾਰਾ ਹਵੇਲੀ ਹੋਟਲ ਜੀ।
ਹੋਰ ਵੀਰ ਕੀ ਕੀ ਤਿਆਰ ਕੀਤਾ? ਆਪਾਂ ਸੁਣਿਆ ਤੁਸੀਂ ਫਲੇਵਰ ਬੜੇ ਨੇ ਤੁਹਾਡੇ ਕੋਲ ਬਾਈ, ਜਿਹੜੀਆਂ ਚੀਜ਼ਾਂ ਬੜੀਆਂ ਸੋਹਣੀ ਸੋਹਣੀਆਂ ਤਿਆਰ ਕੀਤੀਆਂ, ਪਿੰਨੀਆਂ ਤੁਸੀਂ ਨਾਰੀਅਲ ਦੀ ਪਿੰਨੀਆਂ, ਹੋਰ ਕੀ ਕੀ ਤਿਆਰ ਕੀਤਾ?
ਹਾਂਜੀ।
ਮੈਂ ਇਹੀ ਦੱਸੋ, ਇੱਕ ਇੱਕ ਆਈਟਮ ਦੱਸੋ।
ਹੁਣ ਮੰਨ ਕੇ ਚੱਲੋ ਜੀ, ਜਿਵੇਂ ਸਿੰਪਲ ਗੁੜ ਹੋ ਗਿਆ ਜੀ, ਸਿੰਪਲ ਗੁੜ ਹੋ ਗਿਆ ਜੀ ਆਪਣਾ ਦੇਸੀ, ਜਿਹੜਾ ਆਮ ਚਾਹ ਵਾਸਤੇ, ਚਾਹ 'ਚ ਪਾਓ, ਦੁੱਧ 'ਚ ਪਾਓ, ਇਹਨੂੰ ਜਿਵੇਂ ਮਰਜ਼ੀ ਵਾਲੀ ਉਹ ਚਾਹ ਨਹੀਂ ਫਟੂ ਇਹਦੇ ਨਾਲ ਜੀ।
ਹਾਂਜੀ ਹਾਂਜੀ। ਅਗਲਾ। ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ। ਤੇ ਆਹ ਸੌਂਫ ਵਾਲਾ ਗੁੜ ਹੋ ਗਿਆ ਜੀ ਆਪਣਾ ਇਹ, ਤੇ ਆਹ ਵਾਲਾ ਮੈਡੀਕੇਟਡ ਗੁੜ ਹੋ ਗਿਆ ਜੀ।
ਸੌਂਫ ਵਾਲਾ ਗੁੜ ਹੋ ਗਿਆ, ਮੈਡੀਕੇਟਡ ਗੁੜ ਹੋ ਗਿਆ।
ਇਹਦੇ ਵਿੱਚ ਜਿਵੇਂ
ਮੈਡੀਕੇਟਡ ਗੁੜ ਕਿਵੇਂ, ਮਤਲਬ ਕਿ ਮੈਡੀਕਲ ਇਹਦੇ ਚ ਕੀ ਮਤਲਬ ਖਾਸ ਆ?
ਹਾਂਜੀ ਹਾਂ, ਇਹਦੇ ਵਿੱਚ ਹੀ ਦੇਸੀ ਚੀਜ਼ਾਂ ਪਈਆਂ ਨੇ, ਜਿਵੇਂ ਅੰਬ, ਹਲਦੀ, ਸੁੰਢ, ਦਾਲਚੀਨੀ, ਕਾਲੀ ਮਿਰਚ, ਸੌਂਫ, ਜਮੈਣ, ਵੱਡੀ ਛੋਟੀ ਇਲਾਇਚੀ, ਮਘਾਂ ਜੀ, 12-13 ਆਈਟਮ ਇਹਦੇ ਵਿੱਚ ਹਰਬਲ ਡਲੇ ਹੋਏ ਨੇ ਇਹਦੇ ਵਿੱਚ ਜੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂ, ਇਹ ਜਿਵੇਂ ਮੰਨ ਕੇ ਚੱਲੋ ਸ਼ੂਗਰ ਵਾਲਾ ਬੰਦਾ ਵੀ ਖਾ ਸਕਦਾ, ਹਾਜ਼ਮੇ ਵਾਸਤੇ, ਕਬਜ਼ ਵਾਸਤੇ ਵਧੀਆ ਚੀਜ਼ ਹੈ ਜੀ ਇਹ।
ਹਾਂਜੀ। ਆ ਮੈਂ ਸੁਣਿਆ ਤੁਸੀਂ ਗਜਰੇਲੇ ਦਾ ਵੀ ਮਤਲਬ ਕਿ ਬੜਾ ਸੋਹਣਾ ਉਹ ਤਿਆਰ ਕਰਤੀ ਬਰਫੀ।
ਹਾਂਜੀ, ਇਹ ਗਾਜਰ ਗੁੜ ਆ ਗਿਆ ਜੀ ਇਹ।
ਅੱਛਾ, ਗਾਜਰ ਗੁੜ।
ਇਹਦਾ ਤੁਸੀਂ ਐਂ ਲਾ ਲਓ ਵੀ ਇੰਨਾ ਸਵਾਦ ਹੈ ਜੀ, ਜਿੰਨਾ ਲੋਕ ਜਿਹੜਾ ਵੀ ਖਾ ਗਿਆ ਬਸ ਐਂ ਕਹਿੰਦਾ ਵੀ ਵਾਲਾ ਦੇ ਦਿਓ ਮੈਨੂੰ ਜੀ, ਇੰਨਾ ਟੇਸਟੀ ਹੈ ਜੀ ਇਹ।
ਅੱਛਾ, ਮਤਲਬ ਕਿ ਭਾਜੀ
ਇਹਦੇ ਵਿੱਚ ਜੀ ਗਾਜਰ, ਦੇਸੀ ਘਿਓ, ਡਰਾਈ ਫਰੂਟ ਪਾ ਕੇ ਗੁੜ ਦੇ ਵਿੱਚ ਹੀ ਤਿਆਰ ਕੀਤਾ ਹੋਇਆ ਜੀ ਇਹ।
ਦੇਖਿਆ ਜਾਏ ਤੇ ਬਾਜ਼ਾਰ ਚੋਂ ਆਪਾਂ ਚਾਹੇ ਇਹ ਜਿਹੜਾ ਬਾਜ਼ਾਰ 'ਚ ਜੇ ਮਾਰਕੀਟ 'ਚ ਵੱਡੀ ਮਾਰਕੀਟ 'ਚ ਲੈ ਜਾਏ ਤੇ ਮੇਰੇ ਹਿਸਾਬ ਨਾਲ 1000 ਰੁਪਏ ਤੋਂ ਥੱਲੇ ਨਹੀਂ ਮਿਲਣਾਗਾ, ਪਰ ਤੁਸੀਂ ਕਿੰਨੇ ਦਾ ਵੇਚ ਰਹੇ ਹੋ?
ਹਾਂਜੀ ਹਾਂ, ਆਪਾਂ 200 ਰੁਪਏ ਕਿਲੋ ਜੀ। ਹੁਣ ਬਾਜ਼ਾਰ ਵਾਲਾ ਮੰਨ ਕੇ ਚੱਲੋ ਜੀ, ਉਹਦੇ ਵਿੱਚ ਹੀ ਆਪਣਾ ਖੋਆ ਉਹ ਵੀ ਨਕਲੀ ਦੁੱਧ ਦਾ ਬਣਿਆ ਹੋਇਆ, ਠੀਕ ਹੈ ਜੀ।
ਤੁਸੀਂ ਦੇ ਸਕਦੇ ਹੋ। ਹਾਂ,
ਬਾਕੀ ਚੀਨੀ ਪਈ ਆ, ਉਹ ਵੀ ਕੈਮੀਕਲ ਆ ਜੀ। ਇਹ ਪਿਓਰ ਗੁੜ ਦੇ ਵਿੱਚ ਆ, ਨੈਚੁਰਲ ਚੀਜ਼ ਆ। ਉਹ ਤਾਂ ਆਪਾਂ ਇੱਕ ਤਰ੍ਹਾਂ ਦੀ ਬਿਮਾਰੀ ਘਰ ਲੈ ਕੇ ਆਉਣਾ ਜੀ।
ਮਤਲਬ ਕਿ ਭਾਜੀ ਦੇਖਿਆ ਜਾਏ ਤੇ ਜਦੋਂ ਵੱਡੀ ਵੱਡੀ ਮਾਰਕੀਟ 'ਚ ਆਪਾਂ ਸਮਾਨ ਖਰੀਦਦੇ ਆ ਇਹੋ ਜਿਹਾ, ਉਹਨੇ ਤੋਂ ਬਸ ਲੇਬਲ ਲਾ ਦਿੰਦੇ ਆ, ਸੋਹਣਾ ਚਮਕਾ ਦਿੰਦੇ ਆ, ਉਹ 1000 ਰੁਪਏ ਦਾ ਵਿਕੂਗਾ ਤਾਂ ਲੋਕੀ 1000 ਰੁਪਏ ਦੇ ਜਾਂਦੇ ਨੇ।
ਹਾਂਜੀ ਹਾਂਜੀ, ਬਸ ਜੀ। 1000 ਰੁਪਏ, 1000 ਰੁਪਏ ਉੱਥੇ ਦੇ ਦੇਣਗੇ ਜੀ, ਪਰ ਇਹ ਪਿਓਰ ਚੀਜ਼ ਤੇ ਲਾ ਕੇ ਖੁਸ਼ ਨਹੀਂ ਬੰਦਾ ਜੀ।
ਪਰ ਜੇ ਹਾਂ, ਜੇ ਤੁਹਾਨੂੰ 200 ਰੁਪਏ ਇੱਥੇ ਕਹਿ ਤੁਸੀਂ ਕਹਿੰਦੇ ਹੋ, ਕਹਿੰਦੇ ਹੋਣਗੇ ਬੜਾ ਮਹਿੰਗਾ ਜੀ।
ਹਾਂਜੀ, ਇਹ ਗੁੜੀ ਆਈ, ਅਗਲਾ ਕਹਿੰਦਾ ਗੁੜੀ ਆ 200 ਰੁਪਏ ਕਿਲੋ, ਐ ਨਹੀਂ ਦੇਖਦਾ ਵੀ ਇਹ ਕਿੰਨੀ ਗੁਣਾਕਾਰੀ ਚੀਜ਼ ਆ ਜੀ। ਉਹ ਤਾਂ ਆਪਾਂ ਬਿਮਾਰੀ ਲੈ ਕੇ ਆਉਣਾ, ਕਿੰਨਾ ਸਮਾਂ ਲਾ ਦੀ, ਮਿਹਨਤ ਵੀ ਆਉਂਦੀ ਆ ਸਭ ਜੀ।
ਤਿਆਰ ਕਿੰਨਾ ਸਮਾਂ ਲੱਗਦਾ ਤਿਆਰ ਕਰਨ 'ਚ? ਤੁਸੀਂ ਦੇਖੋ ਇੱਥੇ ਆਹ ਚਣੇ ਨੇ, ਗੁੜ ਵਾਲੇ ਚਣੇ ਦੇਖੋ ਕਿੰਨੇ ਘੈਂਟ ਆ।
ਇਹ ਚਣੇ ਨੇ ਗੁੜ ਵਾਲੇ,
ਆਪਾਂ ਨੂੰ ਸਾਨੂੰ ਨਾ ਖਵਾਏ ਵੀ ਜੇ ਅੱਗੇ। ਔਰ ਇਹ ਦੇਖੋ ਪਿੰਨੀਆਂ ਹਨਾ ਭਾਜੀ, ਅਲਸੀ ਦੀ ਪਿੰਨੀਆਂ ਤੇ ਆਹ ਨਾਰੀਅਲ ਦੀ ਪਿੰਨੀਆਂ ਦੇਖੋ ਹਨਾ ਭਾਜੀ।
ਇਹ ਅਲਸੀ ਦੀਆਂ ਪਿੰਨੀਆਂ ਨੇ। ਹਾਂਜੀ, ਇਹ ਨਾਰੀਅਲ ਦੀ ਪਿੰਨੀ ਹੈ, ਇਹ 'ਚ ਨਾਰੀਅਲ, ਮੂੰਗਫਲੀ ਤੇ ਮਿਕਸ ਪਿੰਨੀ ਆ ਗਈ ਜੀ ਇਹ ਸਾਰੀ ਆਪਣੀ।
ਭਾਜੀ ਮੈਂ ਸੁਣਿਆ ਤੁਸੀਂ ਬੱਚਿਆਂ ਵਾਸਤੇ ਇੱਕ ਸਪੈਸ਼ਲ ਚੀਜ਼ ਤਿਆਰ ਕੀਤੀ, ਕਿਹੜੀ ਤਿਆਰ ਕੀਤੀ?
ਹਾਂਜੀ, ਬੱਚਿਆਂ ਵਾਸਤੇ ਜਿਵੇਂ ਆਪਾਂ ਬੱਚੇ ਖਾਂਦੇ ਨਹੀਂ ਗੁੜ, ਭੁੱਲੇ ਪਏ ਆ ਬੱਚੇ ਹੁਣ ਅੱਜ ਦੀ ਘੜੀ, ਜਿਵੇਂ ਕਹਿੰਦੇ ਕੁਰਕੁਰੇ ਲੇਜਾਂ ਦੇ ਬਜ਼ਾਰੂ ਚੀਜ਼ਾਂ ਦੇ ਨੇ ਬੱਚੇ ਹੁਣ ਅੱਜ ਦੀ ਘੜੀ।
ਹਾਂਜੀ
ਇਹ ਆਪਾਂ ਬੱਚਿਆਂ ਖਾਤਰ ਜਿਵੇਂ ਚਾਕਲੇਟ ਫਲੇਵਰ ਪਸੰਦ ਕਰਦੇ ਜੀ, ਚਾਕਲੇਟ ਫਲੇਵਰ ਬਣਾਇਆ ਗੁੜ ਦੇ ਵਿੱਚ ਹੀ ਆਪਣਾ ਜੀ।
ਬਿਲਕੁਲ।
ਇਹ ਚਾਕਲੇਟ ਹੈ ਇਹਦੇ ਵਿੱਚ ਹੀ ਪਈ ਹੋਈ ਆਪਣੀ।
ਚਾਕਲੇਟ ਓਰੀਜਨਲ ਸਾਰਾ ਕੁਝ।
ਹਾਂਜੀ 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 ਹਾਂ, ਗੁੜ ਦੇ ਵਿੱਚ ਹੀ ਤਿਆਰ ਕਰਿਆ ਹੋਇਆ।
ਆਹ ਭਾਜੀ ਆਹ ਚੀਜ਼ਾਂ ਤਾਂ ਵੈਸੇ ਗਾਇਬ ਹੀ ਹੋ ਗਈਆਂ ਬਾਜ਼ਾਰ ਦੇ ਵਿੱਚ, ਤੁਹਾਨੂੰ ਤੇ ਦੇਖਣ ਨੂੰ ਨਹੀਂ ਮਿਲਦੀਆਂ।
ਬਸ ਜੀ ਹੁਣ ਤਾਂ ਇਹ ਮੰਨ ਕੇ ਚਲੋ ਆਪਣੇ ਜਿਹੜਾ ਵਿਰਸਾ ਸੀ ਪੁਰਾਣਾ ਖਤਮ ਹੀ ਹੋਇਆ ਪਿਆ ਜੀ ਆਪਣਾ। ਹੁਣ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਕੀ ਗੁੜ ਕੀ ਹੁੰਦਾ ਸੀ, ਕੀ ਇਹ ਕਿਵੇਂ ਹੈਗਾ ਆਪਣਾ।
ਹੋਰ ਤੁਸੀਂ ਕੀ ਕੈਂਡੀ ਵੀ ਤਿਆਰ ਕੀਤੀ ਕਦੇ?
ਹਾਂਜੀ ਹਾਂ, ਇਹ ਆਂਵਲਾ ਕੈਂਡੀ ਹੋ ਗਈ ਜੀ, ਔਲੇ ਦਾ ਪਾਊਡਰ ਪੀਸ ਕੇ, ਕਹਿੰਦਾ ਔਲਾ ਪੀਸ ਕੇ ਉਹਦੇ ਵਿੱਚ ਪਾਇਆ ਹੋਈ ਆਪਣਾ।
ਵਾਹ ਵੀ ਵਾਹ, ਐਮਲੀ ਕੈਂਡੀ। ਮੈਂ ਕਿੰਨੇ ਪ੍ਰਕਾਰ ਦਾ ਗੁੜ ਤੁਸੀਂ ਤਿਆਰ ਕੀਤਾ ਹੈ ਭਾਜੀ? ਕਿੰਨੀ ਘੱਟ ਮਿੰਟ ਤੋਂ?
ਐਂ ਆ ਜੀ, ਗੁੜ ਦਾ ਤੀ ਕੋਈ ਐਂਡੀ ਨਹੀਂ ਹੈਗੇ, ਜਿੰਨੇ ਮਰਜ਼ੀ ਫਲੇਵਰ ਬਣਾ ਲਓ ਇਹਦੇ ਤਾਂ ਜੀ, ਜਿੰਨੇ ਮਰਜ਼ੀ ਬਣਾ ਲਓ ਉਨੇ ਬਣਾ ਸਕਦੇ ਨਹੀਂ ਆਪਾਂ, ਪਰ ਉਨੇ 'ਚ ਅਸੀਂ ਕਨਫਿਊਜ਼ ਹੋ ਚੱਕਰਾਂ 'ਚ ਪੈ ਜਾਂਦੇ ਵੀ ਕੀ ਦਈਏ ਕੀ ਛੱਡੀਏ ਅਗਲੇ ਨੂੰ ਜੀ ਇਹਦੇ ਵਿੱਚ।
ਹਾਂ ਹਾਂ ਬਸ ਸਹੀ ਗੱਲ ਹੈ ਭਾਜੀ।
ਹਾਂਜੀ, ਗਾਹਕ ਵੀ ਚੱਕਰ 'ਚ ਪੈ ਜਾਂਦਾ ਵੀ ਮੈਂ ਕੀ ਲਵਾਂ ਕੀ।
ਫਿਰ ਤੁਸੀਂ ਮਾਰਕੀਟ ਦੇ ਵਿੱਚ ਕਿੱਦਾਂ, ਕਿੰਨੇ ਕੁ ਦੂਰੋਂ ਤੁਹਾਡੇ ਲੋਕ ਤੁਹਾਡੇ ਨਾਲ ਜੁੜੇ ਹੋਏ ਆ, ਕਿੰਨੇ ਕੁ ਲੋਕ?
ਬਹੁਤ ਜ਼ਿਆਦਾ ਹੀ ਆਪਾਂ ਨੂੰ ਕਾਊਂਟਰ 'ਤੇ, ਆਪਾਂ ਧੂਰੀ ਤੋਂ ਮਲੇਰਕੋਟਲਾ ਰੋਡ ਦੇ ਉੱਪਰ ਕਾਊਂਟਰ ਆ ਜੀ, ਉੱਥੇ ਬਹੁਤ ਪਿਆਰ ਮਿਲਦਾ ਲੋਕਾਂ ਦਾ, ਰੱਬ ਦੀ ਕਿਰਪਾ ਨਾਲ ਬਹੁਤ ਹੀ ਆਪਣੇ ਲਈ ਕਸਟਮਰ ਆ ਜੀ ਸਾਰਾ।
ਫਿਰ ਤੁਸੀਂ ਹਰਿਆਣੇ 'ਚ ਕਿੱਦਾਂ ਦਾ ਲੱਗਾ ਆ ਕੇ ਭਾਜੀ?
ਕਾਊਂਟਰ ਉੱਥੇ ਵੀ ਲੱਗਦਾ ਆਪਣਾ, ਬਾਕੀ ਜਿਵੇਂ ਇੱਦਾਂ ਦੇ ਐਗਜੀਬਿਸ਼ਨ ਲੱਗਦੇ ਅਸੀਂ ਉੱਥੇ ਵੀ ਜਾਂਦੇ ਮੇਲਿਆਂ ਦੇ ਵਿੱਚ।
ਹਰਿਆਣੇ 'ਚ ਕਿੱਦਾਂ ਦਾ ਲੱਗਾ ਆ ਕੇ ਪੰਜਾਬ ਤੋਂ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਇੱਥੇ ਵੀ ਪਿਆਰ ਮਿਲਦਾ?
ਪਿਛਲੀ ਵਾਰ ਵੀ ਹਾਂਜੀ ਹਾਂ, ਪਹਿਲਾਂ ਪਿਛਲੀ ਵਾਰ ਆ, ਪਹਿਲੀ ਵਾਰ ਆਏ ਸੀ, ਇਸ ਵਾਰ ਦੂਜੀ ਵਾਰ ਆਏ, ਬਹੁਤ ਪਿਆਰ ਮਿਲਦਾ ਜੀ ਉਰੇ ਲੋਕਾਂ ਦੇ, ਬਹੁਤ ਹੀ ਪਸੰਦ ਕਰਦੇ ਆ ਲੋਕ ਆਪਣਾ ਸਾਡਾ ਗੁੜ ਜੀ ਇਹ।
ਮਤਲਬ ਕਿ ਗੁੜ ਦੇ ਵਿੱਚ ਭਾਜੀ ਇਹੋ ਜਿਹੇ ਪਰਸਨ ਕੋਈ ਹੋਰ ਹੈਗੇ ਨੇ ਤੁਹਾਡੇ ਤੋਂ ਇਲਾਵਾ ਪੰਜਾਬ ਦੇ ਵਿੱਚ ਇਹ ਕੰਮ ਕਰ ਰਹੇ ਹੋਣ?
ਹਾਂਜੀ, ਹੋਰ ਵੀ ਬਹੁਤ ਨੇ ਗੁੜ ਵਾਲੇ, ਗੁੜ ਦਾ ਕੰਮ ਕਰਦੇ ਜਿਹੜੇ ਕਿਸਾਨ ਨੇ। ਹੁਣ ਜਿਵੇਂ ਮੰਨ ਕੇ ਚੱਲੋ ਜੀ, ਹੁਣ ਅਸੀਂ ਗੰਨਾ ਆਪਣਾ ਖੁਦ ਦਾ ਘਰ ਦਾ ਬੀਜਦੇ ਹਾਂ ਜੀ।
ਅੱਛਾ, ਜਿਹੜਾ ਪ੍ਰੋਡਕਟ ਤੁਸੀਂ ਤਿਆਰ ਕਰਦੇ ਹੋ ਆਪਣਾ ਘਰ ਦਾ ਹੀ ਕਰ?
ਹਾਂਜੀ, ਆਪਣਾ ਖੁਦ ਹੀ ਅਸੀਂ ਗੰਨਾ ਉਗਾ ਕੇ ਖੁਦ ਹੀ ਆਪਣਾ ਉਹਨੂੰ ਆਈਟਮਾਂ ਬਣਾ ਕੇ, ਜੋ ਵੀ ਪ੍ਰੋਡਕਟ ਬਣਾ ਕੇ ਅਸੀਂ ਫਿਰ ਸੇਲ ਕਰਦੇ ਹਾਂ ਜੀ ਆਪਾਂ। ਹੁਣ ਗੰਨਾ ਮਿੱਲਾਂ ਨੇ, ਮਿੱਲਾਂ ਬੰਦ ਪਈਆਂ ਨੇ, ਮਿੱਲਾਂ ਲੈਂਦੇ ਨਹੀਂ, ਪੈਸੇ ਨਹੀਂ ਦਿੰਦੇ ਜੀ, ਪੈਸੇ 2-2 ਸਾਲ ਦੇ ਖੜ੍ਹੇ ਮਿੱਲਾਂ ਵਿੱਚ। ਉਸ ਕਰਕੇ ਹੀ ਉੱਧਰੋਂ ਨਾਲੇ ਤਾਂ ਆਪਣਾ ਅਸੀਂ ਸਮੇਂ ਸਿਰ ਆਪਣੀ ਫਸਲ ਨਿਬੇੜ ਦਿੰਦੇ ਜੀ, ਅਤੇ ਨਾਲੇ ਦੋ ਪੈਸੇ ਉਹਨਾਂ ਨੂੰ ਦੋ ਗੁਣੇ ਹੋਰ ਸਾਨੂੰ ਜਿਵੇਂ ਕਹਿੰਦੇ।
ਹਾਂਜੀ, ਪਹਿਲਾ ਕਿਸਾਨ ਹੈ, ਜਿਵੇਂ ਕਿ ਪਹਿਲੇ ਕਿਸਾਨ ਹੋਣਗੇ ਜਿਸ ਤਰ੍ਹਾਂ ਦੇ ਵੀ ਆਪ ਆਪਣਾ ਗੰਨਾ ਬੀਜਦੇ ਆ, ਆਪ ਹੀ ਗੁੜ ਤਿਆਰ ਕਰਦੇ ਆ, ਆਪ ਪ੍ਰੋਡਕਟ ਤਿਆਰ ਕਰਦੇ ਆ। ਵੀਰਾਂ ਦੀ ਬਹੁਤ ਹਿੰਮਤ ਆ। ਤੇ ਵੀਰ ਬਣਾਉਣ 'ਚ ਕਿੰਨਾ ਕੁ ਸਮਾਂ ਲੱਗਦਾ ਹੈ ਹਰ ਚੀਜ਼ ਨੂੰ ਤਿਆਰ ਕਰਨ 'ਚ?
ਬਣਾਉਣ 'ਤੇ ਹੀ ਸਮਾਂ ਦਾ ਕੋਈ ਵੀ ਕੰਮ ਆ ਜੀ, ਮਿਹਨਤ ਤਾਂ ਕਰਨੀ ਪੈਣੀ ਇਹਦੇ ਵਿੱਚ ਹੀ। ਜਿਵੇਂ ਕਹਿੰਦੇ ਮਿਹਨਤ ਨਾਲ ਹੀ ਜੋ ਵੀ ਹੈ ਸਾਰਾ ਕੰਮ ਆਪ ਹੈਂਡਲ ਕਰਦੇ, ਨਾਲ ਲੇਬਰ ਵੀ ਸਾਡੇ ਲਵੇ ਅਤੇ ਆਪ ਵੀ ਲੱਗੇ ਹੋਏ ਆ, 10 ਜਣੇ ਹੋਰ ਵੀ ਰੁਜ਼ਗਾਰ ਮਿਲਿਆ ਨਾਲ ਜੀ, ਅਤੇ ਆਪ ਵੀ ਅਸੀਂ ਖੁਦ ਆਪ ਨਾਲ ਲੱਗਦੇ ਹਾਂ ਸਾਰੇ ਜੀ।
ਸਾਰਾ ਕੰਮ ਆਪ ਹੀ ਹੈਂਡਲ ਕਰਦੇ ਹੋ? ਅੱਛਾ,
ਹੁਣ ਕੋਈ ਵੀ ਕੰਮ ਕਰ ਲਈ ਵੀਰ ਜੀ, ਬਾਹਰ ਵੀ ਜਾਂਦੇ ਨੇ ਸਾਰੇ ਕਰਕੇ ਤਾਂ ਮਿਹਨਤ ਕਰਕੇ ਹੀ ਹੋਣਾ ਜੋ ਕੁਛ ਹੋਣਾ।
ਔਰ ਭਤੀਜੇ ਨਾਲ ਵੀ ਗੱਲ ਕਰ ਲਾਂਗੇ। ਕੀ ਹਾਲ ਨੇ ਵੀਰ ਜੀ?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦਾ ਚਾਚਾ ਭਤੀਜੇ ਦੀ ਜਿਹੜੀ ਜੋੜੀ ਦਾ ਨਾਮ ਮਸ਼ਹੂਰ ਹੋਇਆ ਹੈ, ਕਿੱਦਾਂ ਦਾ ਲੱਗਦਾ ਜਦੋਂ ਲੋਕ ਕਹਿੰਦੇ ਚਾਚਾ ਭਤੀਜੇ ਦੀ ਗੁੜ ਲੈਣ ਚੱਲੇ ਆਪਾਂ ਦੁਕਾਨ ਤੇ?
ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ।
ਚਾਚਾ ਭਤੀਜੇ ਦਾ ਨਾਮ ਸੁਣ ਕੇ ਜੀ ਦੂਰੋਂ ਦੂਰੋਂ ਵੀ ਪਛਾਣ ਆਉਂਦੀ ਆ। ਵਿੱਚੋਂ ਬਹੁਤ ਇਦਾਂ ਦੇ ਵੀ ਨੇ ਵੀ ਚਾਚੇ ਇੱਥੇ ਨੇ ਤੇ ਭਤੀਜੇ ਬਾਹਰ ਕੈਨੇਡਾ ਆਸਟ੍ਰੇਲੀਆ ਬੈਠੇ ਨੇ। ਉਹ ਕਹਿੰਦੇ ਨੇ ਮੈਨੂੰ ਤੁਹਾਡਾ ਘਲਾੜ ਦਾ ਨਾਮ ਦੇਖ ਕੇ ਮੈਨੂੰ ਆਪਦਾ ਭਤੀਜੇ ਦੀ ਯਾਦ ਆ ਗਈ, ਇਸ ਕਰਕੇ ਮੈਂ ਇੱਥੇ ਰੁਕ ਗਿਆ। ਤੇ ਫਿਰ ਉਹ ਵੀ ਆ ਕੇ ਆਪਣੀ ਸੇਲਿੰਗ ਹੁੰਦੀ ਰਹਿੰਦੀ ਹੈ ਜਿੱਦਾਂ, ਤੇ ਆ ਕੇ ਨਾਲੇ ਪਿਆਰ ਦਿੰਦੇ ਆ, ਨਾਲੇ ਅਗਲਾ ਆਪਣੇ ਭਤੀਜਿਆਂ ਨੂੰ ਜਾਂ ਚਾਚਿਆਂ ਨੂੰ ਯਾਦ ਕਰਦਾ।
ਸਮੇਂ ਦੇ ਅਨੁਸਾਰ ਰਿਸ਼ਤੇ ਤੇ ਫਿੱਕੇ ਹੁੰਦੇ ਜਾ ਰਹੇ ਆ, ਪਰ ਜਿਹੜੀ ਇਹ ਮਿਸਾਲ ਤੁਸੀਂ ਚਾਚੇ ਭਤੀਜੇ ਵਾਲੀ, ਬੜਾ ਵਧੀਆ ਲੱਗਦਾ ਵੀ ਚਾਚੇ ਭਤੀਜੇ ਦਾ ਪਿਆਰ ਇੰਨਾ ਬਣਿਆ ਹੋਇਆ ਅੱਜ ਦੇ ਸਮੇਂ 'ਚ ਉਹ ਵੀ।
ਹਾਂਜੀ ਹਾਂ, ਇਸ ਤੋਂ ਪਤਾ ਲੱਗਦਾ ਰਹਿੰਦਾ ਜੀ ਹਾਂ ਘਰ 'ਚ ਪਿਆਰ ਹੈਗਾ ਫੈਮਿਲੀ ਦੇ ਵਿੱਚ।
ਬਿਜ਼ਨਸ ਜੰਮ ਜਾਂਦਾ ਉਦੋਂ ਬੰਦਾ ਕਹਿੰਦਾ ਵੀ ਆਪਣਾ ਕੰਮ ਤੂੰ ਸਟਾਰਟ ਕਰ ਲੈ ਪਾਸੇ ਉਹ ਤੇ ਮੈਂ ਆਪਣਾ ਪਾਸੇ ਸਟਾਰਟ ਕਰਦਾ। ਕਈ ਵਾਰੀ ਏਦਾਂ ਵੀ ਹੁੰਦਾ। ਕਿੰਨੇ ਸਾਲ ਤੋਂ ਇਕੱਠੇ ਕੰਮ ਕਰ ਰਹੇ ਹੋ?
ਇਹ ਕੰਮ ਜੀ ਅਸੀਂ ਘਲਾੜ ਦਾ ਕੰਮ ਜਿਹੜਾ 6 ਸਾਲਾਂ ਤੋਂ ਚੱਲ ਰਿਹਾ ਜੀ ਸਾਡਾ ਰੈਗੂਲਰ ਹੀ ਜੀ।
ਕਦੇ ਕੋਈ ਆਪਸ ਵਿੱਚ ਇਹੋ ਜਿਹੀ ਕੋਈ ਅਣਬਣ ਹੋਈ ਕਿ ਨਹੀਂ ਕਦੀ?
ਨਾ ਜੀ ਨਾ, ਕਦੇ ਵੀ ਨਹੀਂ ਅਜੇ ਤੱਕ।
ਮਤਲਬ ਜਦੋਂ ਤੁਸੀਂ ਸੱਚ ਦਾ ਕੰਮ ਕਰਦੇ ਹੋ ਨਾ ਬਈ ਵੀਰ ਜੀ, ਚੰਗਾ ਕੰਮ ਕਰਦੇ ਹੋ, ਸਮਾਜ ਵਿੱਚ ਤੁਹਾਡੀ ਇੱਜ਼ਤ ਵੀ ਬਣਦੀ ਆ ਤੇ ਨਾਲ ਇੱਕ ਪਿਆਰ ਬਣਿਆ ਰਹਿੰਦਾ। ਰੱਬ ਤੋਂ ਡਰਨ ਵਾਲੇ ਲੋਕ ਤੇ ਸੱਜੇ। ਤੁਸੀਂ ਹੁਣ ਇਹਦੇ ਚ ਮਿਲਾਵਟ ਕਰਦੇ ਹੁੰਦੇ ਤੇ ਤੁਸੀਂ ਆਪਸ ਵਿੱਚ ਹੁਣ ਤੱਕ ਅਲੱਗ ਹੋ ਜਾਣਾ ਸੀ।
ਸਾਡੇ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਪਾਪਾ ਜੀ ਉਹਦੇ ਚਾਰ ਭਰਾ ਨੇ, ਚਾਰਾਂ ਦਾ ਸਾਡਾ ਪਰਿਵਾਰ ਇਕੱਠਾ ਹੀ ਅਸੀਂ। ਸਾਰੇ ਰਲ ਮਿਲ ਕੇ ਅਸੀਂ ਕੰਮ ਕਰਦੇ ਹਾਂ।
ਭਾਜੀ ਇਹ ਜਿਹੜੀ ਕਈ ਵਾਰੀ ਬੰਦੇ ਨੂੰ ਸੱਟ ਲੱਗਦੀ ਹੈ ਕਿਸੇ ਚੀਜ਼ ਤੋਂ, ਇਸ ਪਾਸੇ ਆਉਂਦਾ ਕਿ ਕਿਵੇਂ ਮਨ ਕੀਤਾ ਵੀ ਇਸ ਪਾਸੇ ਤੁਸੀਂ ਜੁੜੇ ਹੋ, ਗੁੜ ਬਣਾਉਣਾ ਸਟਾਰਟ ਕੀਤਾ ਆਪਣੇ ਦਿਮਾਗ 'ਚ ਕਿਵੇਂ
ਮੰਨ ਕੇ ਚੱਲੋ ਜੀ, ਹੁਣ ਇੱਕ ਤਾਂ ਹੀ ਕੋਈ ਆਪਾਂ ਨੂੰ ਐਵੇਂ ਨਹੀਂ ਨੌਕਰੀ ਦਾ ਸਾਧਨ ਨਹੀਂ ਹੈ ਕੋਈ ਵੀ ਕੰਮ ਕਰ ਲਿਆ, ਕੋਈ ਜੋਬ ਮਿਲ ਜੂ, ਹੋਰ ਹੋ ਜੂ, ਤੁਹਾਨੂੰ ਪਤਾ ਹੀ ਜੀ ਕੋਈ ਜੋਬ ਦਾ ਹੋਣੀ। ਇਸ ਕਰਕੇ ਅਸੀਂ ਆਪ ਸੋਚਿਆ ਵੀ ਕਿਉਂ ਨਾ ਵੀ ਆਪਦਾ ਖੁਦ ਹੀ ਆਪਦੀ ਪਹਿਚਾਣ ਆਪਦੀ ਆਪ ਬਣਾਈਏ ਅਸੀਂ ਜੀ।
ਅੱਛਾ, ਫਿਰ ਸਮਾਜ 'ਚ ਚੰਗੀ ਚੀਜ਼ ਵੇਚ ਰਹੇ ਹੋ।
ਵੀ ਕੋਈ ਚੰਗੀ ਚੀਜ਼ ਵੇਚੀਏ, ਇਹ ਭਲਾ ਵੀ ਆ, ਮੰਨ ਕੇ ਚੱਲੋ ਜੀ ਆਪਾਂ ਚੰਗੀ ਚੀਜ਼ ਦੇਵਾਂਗੇ।
ਹਾਂਜੀ।
ਅੱਜ ਦੀ ਕਿਹੜੀ ਕੈਮੀਕਲ ਤਾਂ ਚੱਲ ਹੀ ਰਹੇ ਨੇ ਸਾਰੇ ਜੀ।
ਬਿਲਕੁਲ। ਵੀਰ ਜੀ ਤੁਹਾਡਾ ਨੰਬਰ ਆਪਾਂ ਦੱਸ ਦਿੰਨੇ ਆ ਤੇ ਉਹ ਨੰਬਰ ਜ਼ਰੂਰ ਦੱਸ ਦਿਓ ਇੱਥੇ ਆਪਣਾ।
ਆਪਣਾ ਜੀ ਜਿਹੜਾ ਘੁਲਾੜ ਲੱਗਿਆ ਧੂਰੀ ਤੋਂ ਮਲੇਰਕੋਟਲਾ ਰੋਡ ਦੇ ਉੱਪਰ, ਤਾਰਾ ਹਵੇਲੀ ਹੋਟਲ ਦੇ ਨਾਲ ਆ, ਬਿਲਕੁਲ ਆਪਣਾ ਮੇਨ ਰੋਡ ਦੇ ਉੱਪਰ ਆ ਜੀ ਬਿਲਕੁਲ।
ਤੇ ਮਤਲਬ ਕਿ ਜੇ ਆਨਲਾਈਨ ਆਰਡਰ ਕਰਨਾ ਪਏ?
ਹਾਂਜੀ, ਆਨਲਾਈਨ ਆਰਡਰ ਵੀ ਕਰਦਾ, ਕਿਸੇ ਨੇ ਲਵੇ ਬਹਿ ਕੇ ਤਿਆਰ ਕਰਵਾਉਣਾ, ਕੋਲ ਬਹਿ ਕੇ ਵੀ ਤਿਆਰ ਕਰਵਾਵਾਂਗੇ, ਜਿਹੋ ਜਿਹਾ ਮਰਜ਼ੀ ਜਿਵੇਂ ਮਰਜ਼ੀ ਕਰਵਾ ਸਕਦਾ ਤੂੰ ਤਿਆਰ ਜੀ। ਕਿਸੇ ਤਰ੍ਹਾਂ ਦਾ ਕੋਈ ਆਪਣੇ ਰਸਾਇਣ ਨਹੀਂ, ਕੈਮੀਕਲ ਨਹੀਂ, ਮਸਾਲਾ ਨਹੀਂ, ਕੋਈ ਚੀਨੀ ਨਹੀਂ, ਇਸ ਤੋਂ 100% ਆਪਣੀ ਗਾਰੰਟੀ ਪਿਓਰ ਦੀ ਆਪਣੀ, ਜੋ ਮਰਜ਼ੀ ਜਿਵੇਂ ਆਪਣਾ ਦੇਸਾਂ ਵਿਦੇਸ਼ਾਂ ਵਿੱਚ ਵੀ ਗੁੜ ਗਿਆ ਜੀ, ਬਹੁਤ ਜ਼ਿਆਦਾ ਆ ਰਿਹਾ।
ਕਿੱਥੇ ਤੱਕ ਜਾਂਦਾ? ਵਿਦੇਸ਼ਾਂ 'ਚ ਵੀ ਜਾਂਦਾ? ਕੈਨੇਡਾ ਸਾਰੇ?
ਸਾਰੇ ਆਪਾਂ ਕੋਈ ਛੱਡੀ ਨਹੀਂ, ਆਪਾਂ ਸਾਰੀ ਜਗ੍ਹਾ ਕੋਨੇ ਕੋਨੇ 'ਚ ਪਹੁੰਚਾਤਾ ਜੀ ਗੁੜ ਆਪਣਾ, ਆਪਣੀ ਚਾਚੇ ਭਤੀਜੇ ਘਲਾੜ ਦਾ ਗੁੜ।
ਦੇਖੋ ਜੀ, ਸੱਚਾਈ ਸੀ ਤੇ ਤਾਂ ਹੀ ਅੱਜ ਵਿਦੇਸ਼ਾਂ 'ਚ ਵੀ ਇਹਨਾਂ ਦਾ ਗੁੜ ਜਾਂਦਾ। ਤੁਹਾਨੂੰ ਦਿਖਾਉਂਦੇ ਆ ਨਾਰੀਅਲ ਦੀ ਤੁਸੀਂ ਸ਼ੱਕਰ ਨਹੀਂ ਦੇਖੀ ਹੋਣੀ ਆ, ਨਾਰੀਅਲ ਦੀ ਸ਼ੱਕਰ ਆ, ਤੁਸੀਂ ਦੇਖੋ ਕਿੰਨੀ ਸੋਹਣੀ ਬਣਾਈ ਹੋਈ ਆ ਵੀਰ ਨੇ। ਤੇ ਆਹ ਵੀਰੇ ਕਿਤੇ ਕਾਹਤੇ ਯੂਜ਼ ਹੁੰਦੀ ਆ, ਮੈਨੂੰ ਥੋੜਾ ਦੱਸ ਦਿਓ ਬੰਦੇ ਬਾਰੇ।
ਇਹ ਜਿਵੇਂ ਮੰਨ ਕੇ ਚੱਲੋ ਆਪਾਂ ਖਾਣਾ ਖਾਂਦੇ ਆ, ਰੋਟੀ ਖਾਣ ਤੋਂ ਬਾਅਦ ਆਪਾਂ ਨੂੰ ਕੁਝ ਮਿੱਠੇ ਨੂੰ ਜੀ ਕਰਦਾ ਜੀ, ਮਿੱਠਾ ਖਾ ਲਈਏ, ਕੁਛ ਨਾ ਕੁਛ ਲੈ ਲਈਏ।
ਹਾਂਜੀ ਹਾਂਜੀ।
ਇਹ ਰੋਟੀ ਤੋਂ ਬਾਅਦ ਖਾਣ ਵਾਸਤੇ ਜੀ ਨਾਰੀਅਲ ਸ਼ੱਕਰ ਜੀ ਆਪਣਾ।
ਬਿਲਕੁਲ। ਤੇ ਨਾਲੇ ਚਨੇ ਦੇਖੋ,
ਇਹ ਗੁੜ ਵਾਲੇ ਚਨੇ ਹੋ ਗਏ ਜੀ, ਇਹ ਚਨੇ ਨੇ ਗੁੜ ਵਾਲੇ ਜੀ।
ਮਤਲਬ ਵੀ ਮਿੱਠੇ, ਮਤਲਬ ਕਿ ਬਾਅਦ ਚ ਬੰਦਾ ਖਾ ਸਕਦਾ।
ਹਾਂਜੀ, ਆਪਾਂ ਜਿਵੇਂ ਬਾਹਰ ਅੰਦਰ ਜਾਂਦੇ ਆ, ਨਹੀਂ ਆਪਣਾ ਕੋਈ ਖਾਣ ਪੀਣ ਦਾ ਸਾਧਨ ਬਣਦਾ, ਆਪਾਂ ਬਾਹਰ ਜਾਂਦੇ ਹਾਂ, ਜਿਵੇਂ ਮਰਜ਼ੀ ਗੱਡੀ 'ਚ ਵਗੈਰਾ ਕੋਈ ਆਪਣਾ ਟੂਰ ਤੇ ਜਾਂਦੇ ਹਾਂ, ਗੱਡੀ 'ਚ ਰੱਖੋ, ਖਾ ਲੈਂਦਾ ਨੇ। ਹਾਂਜੀ ਹਾਂ।
ਪੰਜੀਰੀ ਆ, ਪੰਜੀਰੀ ਕਿਸ ਲਈ?
ਇਹ ਅਲਸੀ ਦੀ ਪਨੀਰੀ ਹੈ, ਜਿਵੇਂ ਜੋੜਾਂ ਦੇ ਦਰਦ ਵਾਸਤੇ, ਕੈਸਟਰੋਲ ਵਾਸਤੇ, ਤਾਕਤ ਵਾਸਤੇ, ਬਜ਼ੁਰਗਾਂ ਲਈ ਬਹੁਤ ਵਧੀਆ ਚੀਜ਼ ਆ ਵੀ, ਗੁਣਾਕਾਰੀ ਚੀਜ਼ ਆ। ਇਹ ਵੀ ਗੁੜ ਦੇ ਵਿੱਚ ਹੀ ਤਿਆਰ ਕੀਤੀ ਹੈ ਸਾਰੀ ਆਈਟਮ ਹੀ ਆਪਣੀ ਇਹ।
ਵਾਹ, ਦੇਖੋ ਤੁਸੀਂ ਕਿੰਨੀ ਨੇ ਆਈਟਮਾਂ ਹੋਰ ਤੁਹਾਨੂੰ ਦਿਖਾਉਂਦੇ ਆ। ਭਾਜੀ, ਇਹ ਪਿੰਨੀਆਂ ਤੁਸੀਂ ਤਿਆਰ
ਇਹ ਆਪਣਾ ਗਾਜਰ ਵਾਲਾ ਗੁੜ ਹੈ, ਤੁਸੀਂ ਦੇਖ ਹੀ ਲਿੱਤਾ ਸੀ ਪਹਿਲਾਂ ਹੀ, ਗੁੜ ਦਾ ਗਾਜਰ ਪਾ ਕੇ ਜੀ।
ਤੇ ਦੂਸਰਾ ਉਹ ਜਿਹੜਾ ਤਿਲ ਦੇ ਲੱਡੂ।
ਇਹ ਆਪਣੇ ਤਿਲ ਦੇ ਲੱਡੂ ਆ ਗਏ। ਇਹ 'ਚ ਤਿਲ ਮਿਕਸ ਆ ਜੀ ਸਾਰਾ।
ਬਾਜ਼ਾਰੋਂ ਲੋਕੀ ਕਬਾੜ ਖਾਈ ਜਾਂਦੇ ਨੇ।
ਕਬਾੜ ਖਾਈ ਜਾਂਦੇ ਸਾਰੇ। ਇਹ ਗੁੜ ਦੇ ਵਿੱਚ ਹੀ ਤਿਲ ਆ, ਜਿਵੇਂ ਅੱਗੇ ਭੁੱਗਾ ਬਣਾਉਂਦੇ ਸੀ, ਅੱਗੇ ਆਪਾਂ ਬਣਾਉਂਦੇ ਨਾ, ਪੁਰਾਣੇ ਬਜ਼ੁਰਗ ਬਣਾਉਂਦੇ ਸੀ, ਉਹ ਚੀਜ਼ ਹਾਂਜੀ, ਸਰਦੀਆਂ 'ਚ ਕੈਲਸ਼ੀਅਮ ਹੈ ਇਹਦੇ ਵਿੱਚ ਜੀ, ਗੁਣਾਕਾਰੀ ਤਾਂ ਹੈ ਹੀ ਹੈ, ਕੋਈ ਵੀ ਆਈਟਮ ਆ ਜੀ ਆਪਾਂ ਸੋਚੀਏ ਆਪਾਂ।
ਸਰਦੀਆਂ 'ਚ ਕਾਫੀ ਲਾਹੇਵੰਦ ਆ। ਇੱਧਰ ਆ ਜਾਓ ਤੁਸੀਂ, ਅਲਸੀ ਹੈ ਨਾ?
ਇਹ ਅਲਸੀ ਦੇ ਲੱਡੂ ਆ ਗਏ ਇਹ।
ਕਿਆ ਬਾਤ ਹੈ ਬਈ।
ਇਹ ਅਲਸੀ ਦੇ ਲੱਡੂ ਜੀ। ਇਹਦੇ ਵਿੱਚ ਅਲਸੀ।
ਬਜ਼ੁਰਗਾਂ ਲਈ ਠੀਕ ਹੈ ਭਾਜੀ।
ਹਾਂਜੀ, ਬਜ਼ੁਰਗਾਂ ਲਈ, ਜੋੜਾਂ ਦੇ ਦਰਦ ਵਾਸਤੇ, ਕੈਸਟਰੋਲ ਵਾਸਤੇ, ਤਾਕਤ ਵਾਸਤੇ ਬਹੁਤ ਵਧੀਆ ਗੁਣਾਕਾਰੀ ਚੀਜ਼ ਹੈ ਜੀ ਅਲਸੀ। ਅਲਸੀ ਦਾ ਇੰਨੇ ਗੁਣ ਹੁੰਦੇ ਸੀ, ਅੱਗੇ ਬਜ਼ੁਰਗ ਆਮ ਖਾਂਦੇ ਸੀ। ਅੱਜ ਦੀ ਘੜੀ ਬੱਚਿਆਂ ਨੂੰ ਪਤਾ ਹੀ ਨਹੀਂ ਅਲਸੀ ਚੀਜ਼ ਕੀ ਹੈ ਜੀ। ਬਿਲਕੁਲ। ਜੇ ਖਾਂਦੇ ਸੀ ਤਾਂ ਤੰਦਰੁਸਤ ਜੀ ਉਹੀ ਉਹ।
ਦੇਖੋ ਵੀਰ ਕੋਲ ਸਾਰੇ ਪ੍ਰੋਡਕਟ ਜਿਹੜੇ ਨੇ ਬਹੁਤ ਹੀ ਸੋਹਣੇ, ਉਹ ਬਹੁਤ ਹੀ ਵਧੀਆ, ਜਿਹੜੇ ਸਰੀਰ ਨੂੰ ਬੜੇ ਬਿਮਾਰੀ ਦੂਰ ਕਰਨ ਵਾਲੇ। ਲੋਕ ਪਹਿਲਾਂ ਮਿੱਠਾ ਖਾਂਦੇ ਆ, ਮਿੱਠਾ ਖਾਣ ਨਾਲ ਸ਼ੂਗਰ ਹੋ ਜਾਂਦੀ ਹੈ, ਪਰ ਵੀਰ ਦੇ ਇਸ ਮਿੱਠੇ ਖਾਣ ਨਾਲ ਤੁਸੀਂ ਠੀਕ ਹੋ ਜਾਓਗੇ। ਆਹ ਮਿੱਠਾ ਉਹ ਮਿੱਠਾ ਨਹੀਂ ਹੈ ਜਿਹੜਾ ਬਾਜ਼ਾਰ 'ਚ ਵਿਕਦਾ, ਗੁੜ ਨਾਲ ਤਿਆਰ ਕੀਤਾ ਹਰ ਦੇਸੀ ਪਦਾਰਥ। ਇਹ ਵੀਰ ਜੀ ਕੀ
ਇਹ ਮਿਕਸ ਪਿੰਨੀ ਆ ਗਈ ਜੀ, ਇਹਦੇ ਵਿੱਚ ਮੂੰਗਫਲੀ, ਨਾਰੀਅਲ, ਸੌਂਫ ਸਾਰਾ ਮਿਕਸ ਕੀਤਾ ਹੋਇਆ ਇਹਦੇ ਵਿੱਚ ਜੀ।
ਬਿਲਕੁਲ ਬਈ, ਦੇਖੋ ਵੀਰ ਨਵੇਂ ਨਵੇਂ ਫਲੇਵਰ ਆਪਣੀ ਹਿੰਮਤ ਨਾਲ ਬਣਾਉਂਦਾ, ਆਪ ਤਿਆਰ ਕਰਦੇ ਆ। ਇਹਨਾਂ ਨੇ ਕੋਈ ਟ੍ਰੇਨਿੰਗ ਨਹੀਂ ਲਿੱਤੀ, ਆਪ ਹੀ ਤਿਆਰ ਕਰਦੇ ਚੀਜ਼ਾਂ ਵਧੀਆ ਸੋਹਣੀਆਂ। ਤੁਸੀਂ ਦੇਖੋ ਲੋਕ ਚੈੱਕ ਕਰ ਰਹੇ ਆ, ਮਿੱਠਾ ਵੀ ਚੈੱਕ ਕਰ ਰਹੇ ਆ, ਵੀ ਦੇਖ ਰਹੇ ਆ ਵੀ ਕੀ ਚੀਜ਼ ਆ। ਦੇਖੋ ਤੁਸੀਂ, ਚਾਚੇ ਭਤੀਜੇ ਨੇ ਬਹੁਤ ਮਿਹਨਤ ਕੀਤੀ ਆ। ਇੱਕ ਮਿਸਾਲ ਨੇ, ਅੱਜ ਦੇ ਕਿਸਾਨਾਂ ਨੂੰ ਸਿੱਖਣਾ ਚਾਹੀਦਾ ਵੀ ਆਪਣੇ ਪ੍ਰੋਡਕਟ ਆਪ ਤਿਆਰ ਕਰੋ ਔਰ ਮਾਰਕੀਟ 'ਚ ਆਪ ਆ ਕੇ ਵੇਚੋ। ਮਿਹਨਤ ਤਾਂ ਉੱਥੇ ਵੀ ਤੁਸੀਂ ਖੇਤਾਂ 'ਚ ਕਰਦੇ ਹੋ, ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਕਰ ਲਓਗੇ ਤੇ ਇੱਕ ਤੁਹਾਡੀ ਪਛਾਣ ਬਣ ਜੂਗੀ। ਇਸੇ ਤਰ੍ਹਾਂ ਗੁੜ ਤਿਆਰ ਕਰੋ, ਕੋਈ ਕੁਛ ਹੋਰ ਪ੍ਰੋਡਕਟ ਖੇਤਾਂ 'ਚ ਸਬਜ਼ੀਆਂ ਦੇ ਮਤਲਬ ਕਿ ਆਪਣੇ ਸਮਾਨ ਬਣਾ ਸਕਦਾ, ਫਲ ਫਰੂਟ ਦੇ ਵਿੱਚ ਕੋਈ ਅੱਗੇ ਵਧ ਸਕਦਾ। ਤੇ ਇਸੇ ਤਰ੍ਹਾਂ ਇਹ ਚੀਜ਼ਾਂ ਆਪ ਤੁਸੀਂ ਕਰੋ ਤੇ ਕਿਸੇ ਤੇ ਡਿਪੈਂਡ ਨਾ ਹੋ। ਅੱਜ ਕਿਸਾਨ ਸਰਕਾਰ ਦੇ ਨਾਲ ਲੜ ਰਿਹਾ, ਕਦੇ ਅੰਦੋਲਨ ਕਰ ਰਿਹਾ, ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਪਰ ਆਪਣਾ ਕੰਮ ਆਪ ਕਰੋ। ਇਹਨਾਂ ਨੇ ਹੱਲ
ਪੈਣੀ ਜੀ ਇਹ ਆਪਾਂ ਨੂੰ ਧਰਨੇ ਲਾਉਣ ਦੀ ਜਾਂ ਹੋਰ ਕਰਨ ਦੀ, ਆਪਾਂ ਆਪਦੇ ਆਪ ਪ੍ਰੋਡਕਟ ਬਣਾ ਕੇ ਸੇਲ ਕਰਕੇ ਆਪ ਵੇਚਾਂਗੇ ਸਾਰਾ ਕੁਝ। ਵੱਡੇ ਘਰਾਣਿਆਂ ਨੂੰ ਆਪਾਂ ਨੂੰ ਜੁੜਨ ਦੀ ਲੋੜ ਹੀ ਨਹੀਂ ਪੈਣੀ।
ਲੋੜ ਹੀ ਨਹੀਂ ਪੈਣੀ, ਬਿਲਕੁਲ। ਆਪਣਾ ਪ੍ਰੋਡਕਟ, ਆਪਣਾ ਦੇਸੀ ਪ੍ਰੋਡਕਟ ਇਹਨਾਂ ਨੇ ਤਿਆਰ ਕੀਤਾ, ਕੁਲਹਾੜ ਦਾ ਗੁੜ।
ਕੁਲਹਾੜ ਦਾ।
ਕੁਲਹਾੜ ਦਾ, ਸੌਰੀ, ਕੁਲਹਾੜ ਦਾ ਗੁੜ ਤਿਆਰ ਕਰਦੇ ਨੇ ਤੇ ਬਹੁਤ ਵਧੀਆ। ਹਾਂਜੀ।
ਕੰਟੈਕਟ ਨੰਬਰ 94175 ਜੀ 18759, 94175 ਜੀ 18759 ਕੰਟੈਕਟ ਨੰਬਰ ਹੈ ਜੀ।
ਤੁਸੀਂ, ਆਪਾਂ ਸਕਰੀਨ ਤੇ ਵੀ ਨੰਬਰ ਇਹਨਾਂ ਦਾ ਦੇ ਦਾਂਗੇ, ਕੰਟੈਕਟ ਕਰੋ, ਸਿੱਧਾ ਵੀਰ ਨਾਲ ਗੱਲ ਕਰੋ ਔਰ ਤੁਹਾਨੂੰ ਸਮਾਨ ਮੰਗਵਾਓ ਔਰ ਖਾ ਕੇ ਦੇਖੋ ਵੀਰ ਸੱਚ ਸਹੀ ਚ ਵੇਚਦਾ ਕਿ ਨਹੀਂ। ਜੁੜੇ ਰਹੋ ਇਸ ਪੇਜ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।